ਅੱਜ ਮੇਰੀ ਰਸੋਈ ਵਿੱਚ ਬਣਨ ਲੱਗੀਆਂ ਨੇ ਆਲੂ ਬੜੀਆਂ। ਸੋ ਆਹ ਵਾਲੀਆਂ ਅਸੀਂ ਵੜੀਆਂ ਯੂਜ਼ ਕਰਾਂਗੇ। ਇਹ ਸਪੈਸ਼ਲ ਅਸੀਂ ਇੰਡੀਆ ਤੋਂ ਮੰਗਾਈਆਂ ਨੇ। ਇਹ ਹੈਗੀਆਂ ਅੰਮ੍ਰਿਤਸਰ ਦੀਆਂ ਵੜੀਆਂ। ਸੋ ਤੁਸੀਂ ਗਾਣਾ ਸੁਣਿਆ ਹੋਊਗਾ ਨਾ, ਅੰਮ੍ਰਿਤਸਰ ਦੀਆਂ ਵੜੀਆਂ ਵੇ ਮੈਂ ਖਾਨੀ ਨਾ, ਪਰ ਅਸੀਂ ਅੰਮ੍ਰਿਤਸਰ ਦੀਆਂ ਵੜੀਆਂ ਖਾਂਦੇ ਹਾਂ। ਸੋ ਜਦੋਂ ਵੀ ਆਲੂ ਵਗੈਰਾ ਬਣਾਉਂਦੇ ਆ, ਉਹਦੇ ਵਿੱਚ ਪਾ ਲੈਂਦੇ ਆ ਜਾਂ ਕਿਸੇ ਹੋਰ ਚੀਜ਼ ਦੇ ਵਿੱਚ, ਇਹਦੇ ਨਾਲ ਥੋੜੀ ਕਰਾਰੀ ਬਣ ਜਾਂਦੀ ਹੈ ਤੇ ਬਹੁਤ ਹੀ ਵਧੀਆ ਤੇ ਸਪਾਈਸੀ। ਅਗਰ ਤੁਸੀਂ ਕੋਈ ਸਬਜ਼ੀ ਬਣਾਉਣੀ ਹੋਵੇ, ਉਹਦੇ ਵਿੱਚ ਤੁਸੀਂ ਇਹਨੂੰ ਪਾ ਸਕਦੇ ਜੀ। ਪਰ ਜੇ ਤੁਸੀਂ ਮੇਰੇ ਨਾਲ weight loss programme ਕਰਦੇ ਪਏ ਜੇ, ਤਾਂ ਉਦੋਂ ਤੁਸੀਂ ਇਹ ਨਹੀਂ ਖਾਣਾ। ਤੁਸੀਂ ਜਦੋਂ 80-20 ਲਾਈਫ ਸਟਾਈਲ ਵਿੱਚ ਹੋਵੋਗੇ, ਤਾਂ ਉਦੋਂ ਤੁਸੀਂ ਇਹਨੂੰ ਖਾ ਸਕਦੇ ਜੇ। ਸੋ 80-20 ਲਾਈਫ ਸਟਾਈਲ ਕੀ ਆ ਤੇ ਕਿਸ ਤਰ੍ਹਾਂ ਤੁਸੀਂ ਮੇਰੇ ਨਾਲ weight loss ਕਰ ਸਕਦੇ ਜੇ, ਉਹਦੇ ਲਈ ਤੁਸੀਂ ਕੀ ਕਰਨਾ, ਮੇਰੇ ਨਾਲ ਕਾਲ ਬੁੱਕ ਕਰੋ ਤੇ ਮੈਂ ਤੁਹਾਨੂੰ ਸਾਰਾ ਦੱਸੂੰਗੀ ਕਿ ਹੈ ਕੀ ਆ 80-20 ਲਾਈਫ ਸਟਾਈਲ ਤੇ ਕਿਸ ਤਰ੍ਹਾਂ ਤੁਸੀਂ weight loss ਕਰਨਾ। ਬਹੁਤ ਹੀ ਈਜ਼ੀ ਵੇ ਹੈਗਾ ਵਾ। ਸੋ ਅਗਰ ਤੁਸੀਂ ਵੀ ਇੰਜੋਏ ਕਰਨੀਆਂ ਚਾਹੁੰਦੇ ਜੇ ਆਪਣੀ ਲਾਈਫ ਵਿੱਚ ਇਹ ਵੜੀਆਂ, ਤੇ ਕੀ ਕਰਨਾ, ਮੈਨੂੰ ਕਾਲ। Okay, bye.